ਸਰ, ਹੁੱਲੜਬਾਜ਼ਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕੀਤੀ ਹੈ?
ਹੁੱਲੜਬਾਜ਼ੀ ਨੂੰ Holi ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਭੁਪਿੰਦਰ ਸਿੰਘ ਸਿੱਧੂ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਸ਼ਹਿਰ ਦੇ ਵਿੱਚ ਵੱਖ-ਵੱਖ ਚੌਂਕਾਂ ਦੇ ਵਿੱਚ ਨਾਕੇ ਲਾਏ ਗਏ ਆ। ਜਿਹੜੇ ਹੁੱਲੜਬਾਜ਼ੀ ਜ਼ਿਆਦਾ ਹੁੱਲੜਬਾਜ਼ੀ ਕਰਦੇ ਆ, ਉਹਨਾਂ ਨੂੰ ਫੜ ਕੇ ਅਸੀਂ ਥਾਣੇ ਲੈ ਕੇ ਜਾ ਰਹੇ ਹਾਂ ਤੇ ਕਈਆਂ ਤੇ ਅਸੀਂ ਚਲਾਨ ਵੀ ਕਰੀ ਜਾਂਦੇ ਜੇ ਜ਼ਿਆਦਾ ਹੁੱਲੜਬਾਜ਼ੀ ਕਰ ਰਹੇ ਜੀ।
ਅੱਜ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਕਿੰਨੀਆਂ ਥਾਵਾਂ ਤੇ ਨਾਕਾਬੰਦੀ ਜਿਹੜੀ ਕੀਤੀ ਗਈ ਹੈ?
ਅ, ਸ਼ਹਿਰ ਦੇ ਵਿੱਚ ਤਕਰੀਬਨ ਹੀ ਸਾਰੇ ਜਿੰਨੇ ਚੌਂਕ ਹੈਗੇ, ਸਾਰੇ ਚੌਂਕਾਂ ਤੇ ਤਕਰੀਬਨ ਨਾਕੇ ਲੱਗੇ ਆ। ਮੇਨ ਅਸੀਂ ਊਧਮ ਸਿੰਘ ਚੌਂਕ ਹੈਗੇ ਆ ਜੀ ਇੱਥੇ ਜੀ, ਤੇ ਦਸ ਤੋਂ ਪੰਦਰਾਂ ਮੁੰਡੇ ਅਸੀਂ ਜਿਹੜੇ ਹੁੱਲੜਬਾਜ਼ੀ ਜ਼ਿਆਦਾ ਕਰਦੇ ਸੀ ਫੜ ਕੇ ਥਾਣੇ ਦੇ ਕੇ ਆਏ ਹਾਂ।
ਲੱਗਦਾ ਨਹੀਂ ਕਿਤੇ ਨਾ ਕਿਤੇ ਹੁੱਲੜਬਾਜ਼ ਜਿਹੜੇ Holi ਦੇ ਤਿਉਹਾਰ ਨੂੰ ਫਿੱਕਾ ਕਰਦੇ ਨੇ?
ਹਾਂਜੀ, Holi ਦੇ ਤਿਉਹਾਰ ਨੂੰ ਜਿਸ ਤਰ੍ਹਾਂ ਇਹ ਮ- ਮੁੰਡੇ ਗੱਟੇ ਭਰ ਭਰ ਕੇ ਗੇਰੂ ਤੇ ਲਿਆ ਕੇ ਕੁੜੀਆਂ ਜਾਂਦੀਆਂ, ਉਹਨਾਂ ਦੇ ਮੂੰਹ ਤੇ ਇਦਾਂ ਮਾਰਦੇ ਨੇ ਤੇ ਉਹ ਅੱਗੋਂ ਐਕਸੀਡੈਂਟ ਕਾਰਨ ਹੋ ਜਾਂਦਾ, ਦਿਸਦਾ ਨਹੀਂ ਉਹਨਾਂ ਨੂੰ ਜੀ ਅੱਗੋਂ। ਇਸ ਕਰਕੇ ਇਹਨਾਂ ਦੇ ਜਿਹੜਾ ਉਹ ਨਕੇਲ ਪਾ ਰਹੇ ਆ।